ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ ਬਾਈ। ਤਿੰਨ ਬੈੜਾਂ ਨੇ, ਇੱਕ ਤੋਕੜ ਬੈੜ ਤੇ ਦੋ ਤਾਜ਼ੀਆਂ ਸੂਈਆਂ, ਇੱਕ ਝੋਟੀ ਆ ਬਾਈ ਤਾਜ਼ੀ ਸੂਈ। ਆਓ ਪੁੱਛ ਲੈਣੇ ਬਾਈ ਝੋਟੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਠੀਕ ਠਾਕ, ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ।
ਨਾਮ ਜਗਸੀਰ ਸਿੰਘ ਜੀ, ਪਿੰਡ ਵੱਲੋਂ, ਡਿਸਟ੍ਰਿਕਟ ਬਠਿੰਡਾ ਜੀ,
ਹੂੰ ਠੀਕ ਹੈ ਜੀ। ਠੀਕ ਹੈ। ਤਹਿਸੀਲ ਕਿਹੜੀ ਪੈਂਦੀ ਆਪਾਂ ਨੂੰ?
ਤਹਿਸੀਲ ਫੂਲ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਚੌਰ ਹੈਗੇ ਬਈ, ਬਦਿਆਲਾ ਆ ਗਿਆ।
ਹੂੰ ਠੀਕ ਆ।
ਤੇ ਬਾਹਠ ਅੱਠ ਪੰਤਾਲੀ ਅੱਸੀ ਸੱਤ ਛਿਆਹਠ।
ਮੋਬਾਈਲ ਨੰਬਰ ਬੋਲੋ ਜੀ। ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਵੀ ਆ?
ਇਹ ਬਾਈ ਤੀਜਾ ਸੂਆ ਸੂਈ ਵੀ ਆ।
ਤੀਜਾ ਸੂਆ।
ਹਾਂਜੀ, ਇਹਨੂੰ ਬਾਈ ਹੋ ਗਿਆ ਅੱਜ ਤੇਰਾਂ ਚੌਦਾਂ ਦਿਨ ਸੂਈ ਨੂੰ।
ਕਦੋਂ ਸੂਈ ਆ ਬਾਈ ਇਹ? ਬੱਚਾ ਕੀ ਹੈ ਬਾਈ?
ਬੱਚਾ ਬੱਸਾ ਬਾਈ ਮਾਂ।
ਬੱਚਾ ਬਾਈ, ਠੀਕ ਆ। ਕਿੰਨੇ ਦੁੱਧ ਤੇ ਚੱਲਦੀ ਆ ਹੁਣ?
ਦੁੱਧ ਬਈ ਇਸ ਟਾਈਮ ਅਠਾਰਾਂ ਉੱਨੀ ਲੀਟਰ ਤਿਆਰ ਆ ਜੀ।
ਨੈਟ ਤਿਆਰ ਆ ਬਾਈ।
ਹਾਂਜੀ ਹਾਂਜੀ, ਖਾਣ ਥਣ ਬਹੁਤ ਵਧੀਆ ਲੱਗਿਆ ਬਾਈ।
ਥਣ ਬਹੁਤ ਚੰਗਾ ਹਨਾ, ਥਣ ਦਾ ਸਾਈਜ਼ ਬਹੁਤ ਚੰਗਾ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਦੇ ਸਾਂ ਦੁੱਧ ਵਾਲੀਆਂ ਬਹੁਤ ਚੰਗੀਆਂ ਤੇ ਫੇਸ ਬਿਊਟੀ ਆ ਜਿਹੜੀ ਕਮਾਲ ਦੀ ਆ, ਰੰਗ ਰੂਪ ਕੱਦ ਵੱਡ ਚੰਗਾ। ਖੋਲ ਦੇ ਬਈ ਮਾੜੀ, ਤੋੜ ਕੇ ਦਿਖਾ ਦੇ। ਚੰਗੀ ਆ ਬੈੜ, ਸਨੱਖੀ ਆ, ਦੁੱਧ ਹੋਰ ਵਾਧੂ ਹਨਾ ਬਈ, ਹਜੇ ਤੱਕ ਕੜ ਕੁੜ ਚੱਲੂ।
ਹਾਂਜੀ, ਦੁੱਧ ਤਾਂ ਬਾਈ ਵਧੂ ਏ, ਉਹ ਸੇਵਾ ਨਹੀਂ ਹੋਈ ਹੱਥੋਂ ਪਸ਼ੂ ਇੱਧਰ ਜ਼ਿਆਦਾ ਕਰਕੇ
ਹੂੰ ਤੇ ਠੀਕ ਆ। ਹੂੰ
ਮੱਕੀ ਮੁੱਕੀ ਬੀਜਾਂ ਚੁੱਲ ਜਿਵੇਂ ਬਾਈ।
ਬਾਈ ਦਾ ਬਈ ਫਾਰਮ ਆਗਾ ਤੇ ਫਾਰਮ ਦੇ ਇਹ ਆਪਣੇ ਫਾਰਮ ਦੀਆਂ ਵੈੜਾਂ ਨੇ ਵੈਸੇ?
ਹਾਂ ਬਾਈ,
ਠੀਕ ਆ। ਬਾਈ ਦੇ ਫਾਰਮ ਦੀਆਂ ਵੈੜਾਂ ਨੇ, ਉਧਰਲੀ ਸਾਈਡ ਬਾਈ ਦਾ ਸੈੱਡ ਪਾਇਆ ਵਾ, ਚੰਗਾ ਕਾਰੋਬਾਰ ਆ ਬਾਈ ਦਾ। ਕਿੰਨੀ ਕੁ ਗਿਣਤੀ ਦੇ ਪਸ਼ੂ ਆਪਣੇ ਕੋਲੇ?
ਆਪਣੇ ਕੋਲ ਹੈਗੇ ਆ ਬਾਈ ਪੈਂਤੀ ਕੁ ਨਗ।
ਪੈਂਤੀ ਕੁ ਨਗ ਨੇ। ਠੀਕ ਠੀਕ ਠੀਕ। ਬੱਚੀਆਂ ਗਾਵਾਂ ਹਨਾ?
ਹਾਂਜੀ,
ਠੀਕ ਠੀਕ ਠੀਕ। ਆਰਡਰ ਦੇਖ ਲਓ ਬਾਈ, ਥਣ ਥਣ ਬਹੁਤ ਚੰਗਾ। ਕੀ ਮੁੱਲ ਆ ਬਾਈ ਇਹਦਾ?
ਮੁੱਲ ਇਹਦਾ ਬਾਈ ਪੈਂਹਠ ਹਜ਼ਾਰ ਕਰਦੇ ਆ, ਮਾਨ ਤਾਂ ਜ਼ਰੂਰ।
ਮਾਨਤਾਨ ਹੋ ਜੂ ਪੈਂਹਠ ਹਜ਼ਾਰ ਰੁਪਇਆ ਜਮਾ ਜਾਇਜ਼ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਅਠਾਰਾਂ ਉੱਨੀ ਲੀਟਰ ਬਾਈ ਹੁਣ ਜਮਾ ਤਿਆਰ ਹੈ।
ਠੀਕ ਆ ਬਾਈ।
ਹਾਂਜੀ,
ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂਈ ਆ?
ਇਹ ਵੀ ਬਾਈ ਤੀਜਾ ਸੂਆ ਸੂਈ ਵੀ ਆ।
ਕਦੋਂ ਸੂਈ ਆ ਬਾਈ?
ਇਹਨੂੰ ਵੀ ਬਾਈ ਹੋ ਗਏ ਬਸ ਚੌਦਾਂ ਪੰਦਰਾਂ ਕੁ ਦਿਨ ਹੋ ਗਏ।
ਬੱਚਾ ਕੀ ਹੈ ਬਾਈ?
ਬੱਚਾ ਇਹਦੇ ਮਗਰ ਬੱਚਾ ਬਾਈ।
ਬੱਚਾ ਬਾਈ।
ਹਾਂਜੀ, ਇਹ ਬਾਈ ਵੀਹ ਲੀਟਰ ਦੁੱਧ ਜਮਾ ਤਿਆਰ ਹੈ ਤੇ ਕੰਡੇ ਵਾਲਾ ਜਮਾ ਨੈਟ, ਹਾਂ ਕੰਡੇ ਵਾਲਾ, ਭਾਵੇਂ ਦੋ ਡੰਗ ਚੁੱਲ੍ਹੇ ਤਸੱਲੀ ਕਰਕੇ ਬਾਈ ਜਮਾ ਤਿਆਰ ਹੈ।
ਕਿੰਨੇ ਦੁੱਧ ਤੇ ਆ ਹੁਣ? ਨੈਟ ਤਿਆਰ ਆ ਕੰਡੇ ਵਾਲਾ, ਭਾਵੇਂ ਦੋ ਡੰਗ ਚੋਲੇ ਬਾਈ। ਆਰਡਰ ਦੇਖੋ ਬਾਈ, ਆਰਡਰ ਬੜਾ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗੁਲਾਬੀ ਥਣ। ਚਵਾਈ ਕਿਵੇਂ?
ਚਵਾਈ ਬਾਈ ਜਮਾ ਇੱਕ ਨੰਬਰ ਹੈ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਵੀਹ ਲੀਟਰ ਦੁੱਧ ਬਾਈ ਕਹਿੰਦਾ ਚੋਣ ਵਾਲਾ ਹੁਣ ਬਿਲਕੁਲ ਤਿਆਰ ਆ ਬਾਈ, ਕੋਈ ਕਹਿਣ ਵਾਲਾ ਨਹੀਂਗਾ। ਤੇ ਆਹ ਬੈੜ ਵੀ ਚੰਗੀ ਆ, ਅਠਾਰਾਂ ਉੱਨੀ ਲੀਟਰ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਆ। ਬਾਕੀ ਬਾਅਦ ਜਾਣੀਆਂ ਬਾਈ। ਬਾਈ ਕਹਿੰਦਾ ਮੱਕੀ ਮੁੱਕੀ ਬੀਜਦੇ ਸੀਗੇ, ਉਹਦਾ ਕਰਕੇ ਥੋੜੀ ਸੰਭਾਲ ਘੱਟ ਹੋਈ ਆ। ਤੋਰਾ ਤਾਰਾ ਇਹਦਾ ਵੀ ਬੈੜ ਦਾ ਚੰਗਾ, ਆਰਡਰ ਕਮਾਲ ਦਾ, ਥਣ ਬਹੁਤ ਚੰਗਾ। ਕੀ ਮੁੱਲ ਆ ਬਾਈ?
ਆਪਣਾ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਬਾਈ, ਘਰੇਲੂ ਪਸ਼ੂ ਆਪਣੇ।
ਹਾਂ, ਘਰ ਦੇ ਪਸ਼ੂ ਆਪਣੇ। ਠੀਕ ਆ। ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ, ਘਰ ਦੇ ਪਸ਼ੂ ਆ ਬਾਈ ਦੇ। ਹਾਂ ਦੱਸਿਆ ਬਾਈ ਉਧਰ ਫਾਰਮ ਦਾ ਕੰਮ ਹੈਗਾ। ਤੇ ਮੁੱਲ ਭਰਾ ਇਹਦਾ?
ਇਹਦਾ ਮੁੱਲ ਬਾਈ ਸੱਠ ਹਜ਼ਾਰ ਆ।
ਮਾਨਤਾਨ ਹੋ ਜੀ।
ਮਾਂ ਤਾਂ ਜ਼ਰੂਰ ਕਰਾਂਗੇ। ਗਰਮੀ ਗੁਰਮੀ ਤੋਂ ਬਾਈ ਜਮਾ ਠੰਡੀ ਸੀ ਲੈ।
ਗਰਮੀ ਗਰਮੀ ਬਈ ਬਿਲਕੁਲ ਨਹੀਂ ਮੰਨਦੀ, ਫੈਂਟ ਆ ਜਿਹੜੀ ਫੁੱਲ ਚੰਗੀ ਆ ਉਹ।
ਮੁੱਲ ਜਮਾ ਜਾਇਜ਼ ਆ, ਸੱਠ ਹਜ਼ਾਰ ਰੁਪਇਆ, ਮਾਨਤਾਨ ਜਿਹੜਾ ਜ਼ਰੂਰ ਹੋ ਜਾਊਗਾ।
ਫੈਟ ਫੂਡ ਵਧੀਆ ਹੁੰਦੀ ਆ ਬਾਈ ਇਹਦੀ ਤੇ ਗਰਮੀ ਗੁਰਮੀ ਤੋਂ ਰਹਿਤ।
ਹੂੰ ਬਹੁਤ ਠੀਕ ਆ। ਭਰਾ ਅੱਗੇ ਤਿੰਨ ਨੰਬਰ। ਕਿਹੜਾ ਸੂਆ ਸੂਈ ਇਹ?
ਇਹ ਵੀ ਬਾਈ ਤੀਜਾ ਸੂਆ ਸੂਈ ਹੋਈ ਆ। ਇਹ ਤੋਕੜਾ ਬਾਈ ਇਹਨੂੰ ਹੋ ਗਏ ਚਾਰ ਮਹੀਨੇ ਸੂਈ ਨੂੰ, ਮਹੀਨੇ ਕੁ ਦਾ ਸਵਾ ਮਹੀਨੇ ਦਾ ਟੀਕਾ ਲੱਗਿਆ ਹੋਇਆ ਜੀ।
ਕਦੋਂ ਸੂਈ ਆ ਬਈ? ਠੀਕ ਆ। ਦੁੱਧ ਕਿੰਨਾ ਬਈ?
ਦੁੱਧ ਬਾਈ ਥੱਲੇ ਜਮਾ ਤੇਰਾਂ ਲੀਟਰ ਜਮਾ ਕੰਡੇ ਵਾਲਾ।
ਬਹਿਣੀ ਵਾਲੇ ਪਾਸੇ ਵਾਲਾ ਮਗਰਲਾ ਥਾਣਾ ਨਾ ਜੀ ਤੋਂ ਤਿਲ।
ਹਾਂ ਬਾਈ ਤੇਲਾ ਪਾ
ਠੀਕ ਆ। ਖੋਲ ਲਾ ਬਈ, ਤੋੜ ਕੇ ਦਿਖਾ ਦੇ। ਕੱਦ ਵੱਡ ਬਹੁਤ ਚੰਗਾ, ਬੱਚੇ ਬੁੱਚੇ ਬਹੁਤ ਚੰਗੇ ਪਾਉਂਦੀ ਉਹ ਨਾ।
ਬਾਈ ਘੱਟੋ ਘੱਟ ਛੱਬੀ ਸਤਾਈ ਲੀਟਰ ਦੁੱਧ ਸੀ।
ਠੀਕ ਆ।
ਹਾਂ
ਹੂੰ ਫੇਸ ਬੜਾ ਪਿਆਰਾ, ਚਮਕ ਚਮਕ ਚੰਗੀ ਆ, ਰਾਜੀ ਰੂਜੀ ਫੁੱਲ ਆ। ਬਾ ਕੱਲੀ ਤਿਲ ਤਿਲ ਜ਼ਰੂਰ ਆ, ਊਂ ਕੋਈ ਘਾਟ ਨਹੀਂ ਬੈਠ ਚ।
ਹਾਂਜੀ।
ਵੱਡੇ ਕੱਦ ਦੀ, ਰੰਗ ਰੂਪ ਚੰਗਾ, ਕੱਦ ਵੱਡ ਬਹੁਤ ਆ, ਸਹੀ ਗੱਲ ਆ।
ਤੇ ਟੀਕਾ ਲੱਗਿਆ, ਗੱਭਣ ਰਹਿ ਗਈ ਬਾਈ। ਕੱਦ ਵੇਟ ਦੇਖ ਬੈਠਦਾ।
ਕੀ ਮੁੱਲ ਆ ਬਈ ਇਹਦਾ?
ਇਹ ਦੇ ਦਾਂਗੇ ਬਾਈ ਆਪਾਂ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਬਾਈ?
ਹਾਂ ਮਾਨ ਤਾਂ ਜ਼ਰੂਰ ਬਾਈ।
ਠੀਕ ਆ। ਪੈਂਤੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਮੁੱਲ ਬਾਈ ਨੇ ਜਾਇਜ਼ ਹੀ ਰੱਖਿਆ, ਘਰ ਦੀਆਂ ਬੈੜਾਂ ਨੇ ਬਾਈ।
ਦੁੱਧ ਤਾਂ ਇਹਦੇ ਥੱਲੇ ਬਾਈ ਸੀਗਾ ਹੁਣ ਵੀ ਸੋਲਾਂ ਸਤਾਰਾਂ ਲੀਟਰ, ਇਹ ਹੁਣ ਤਿੰਨ ਚਾਰ ਲੀਟਰ ਦੁੱਧ ਘਟੀ ਵੀ ਆ।
ਹੂੰ ਠੀਕ ਆ ਬਾਈ।
ਹਾਂ ਕਿ ਸਮਾਈ ਸਮੂਈ ਦਾ ਕਰਕੇ।
ਹਾਂਜੀ ਠੀਕ ਆ। ਅੱਗੇ ਬਾਈ ਝੋਟੀ ਬਾਰੇ, ਕਿਹੜਾ ਸੂਆ ਸੂਈ ਵੀ ਆ?
ਇਹ ਬਾਈ ਪਹਿਲਣੀ ਸੂਈ ਵੀ ਆ, ਇਹਨੂੰ ਹੋ ਗਏ ਬਾਈ ਵੀਹ ਦਿਨ ਸੂਈ ਨੂੰ।
ਕਦੋਂ ਸੂਈ ਆ ਬਾਈ? ਬੱਚਾ ਕੀ ਆ ਬਾਈ?
ਬੱਚਾ ਇਹਦੇ ਮਾਰ ਕੱਟਾ ਬਾਈ ਇਹ।
ਕੱਟਾ ਬਾਈ। ਹੁਣ ਇਹਦੀ ਚਵਾਈ ਕਰ ਲਈ ਹੈ ਨਾ ਹੁਣ ਬਾਈ ਜਿਹੜਾ?
ਹਾਂ ਇਹਦੀ ਚਵਾਈ ਹੁਣ ਕਰਤੀ ਬਾਈ, ਪਹਿਲਾਂ ਪਤਾ ਨਹੀਂ ਸੀਗਾ, ਦੱਸਿਆ ਵੀਡੀਓ ਦਾ ਆਪਣਾ ਕੋਈ ਹੈ ਨਹੀਂ ਸੀਗਾ ਇਰਾਦਾ, ਮੌਕੇ ਤੇ ਗੱਲ ਹੋਈ ਆ।
ਹਾਂ, ਟਾਈਮ ਕੀ ਹੋ ਗਿਆ? ਚਾਰ ਛਪੰਜਾ ਹੋ ਗਏ, ਪੰਜ ਵਜੇ।
ਹਾਂ ਬੁੜੀਆਂ ਨੇ ਚੋਤੀ ਬਾਈ ਹੁਣ।
ਇਹਦੀ ਚਵਾਈ ਬਾਈ ਕਰ ਲਈ ਮੇਰੇ ਆਉਣ ਤੋਂ ਪਹਿਲਾਂ ਹੀ। ਥਾਣ ਬਹੁਤ ਚੰਗਾ, ਚਵਾਈ ਚੁਈ ਹੁਣ ਚੰਗੀ ਆ।
ਚਵਾਈ ਬਾਈ ਜਮਾ ਇੱਕ ਨੰਬਰ ਆ, ਪੂਰੀ ਵਧੀਆ, ਗੰਨੇ ਵਰਗੀ ਧਾਰਾ ਪੋਲੀ।
ਕੱਲਾ ਕੱਲਾ ਥਾਣਾ ਬਾਈ, ਫੇਸ ਚੰਗਾ। ਖੋਲ ਬਾਈ ਮੜੀ, ਤੋੜ ਕੇ ਦਿਖਾ ਦੇ। ਕੱਦ ਵੱਡ ਚੰਗਾ, ਯਾਦ ਵੀੜ ਚੰਗੀ ਹੈ। ਕਿੰਨਾ ਦੁੱਧ ਹਾਜ਼ਰਾ ਹੁਣ?
ਦੁੱਧ ਬਾਈ ਜਮਾ ਅੱਠ ਲੀਟਰ ਦਾ ਕੰਡੇ ਵਾਲਾ ਤਿਆਰ ਆ।
ਨੈਟ ਤਿਆਰ ਹੈ।
ਹਾਂ ਐਵੇਂ ਆਪਾਂ ਕਹਿ ਨੂੰ ਦਸ ਕਹਿ ਦਈਏ, ਗਿਆਰਾਂ ਕਹਿ ਲਈਏ, ਉਹ ਗੱਲ ਦਾ ਕੀ ਫਾਇਦਾ।
ਹੂੰ ਅੱਠ ਲੀਟਰ ਦੁੱਧ ਕੰਡੇ ਵਾਲਾ ਤਿਆਰ ਆ।
ਅੱਠ ਲੀਟਰ ਜਮਾ ਕੰਡੇ ਵਾਲਾ ਦੇ ਦਾਂਗੇ।
ਸੱਜਰੀ ਆ, ਥੋੜਾ ਟਾਈਮ ਹੀ ਹੋਇਆ ਸੂਈ ਨੂੰ, ਬੱਚਾ ਕੱਟਾ ਗਾ।
ਵੀਹ ਕੁ ਦਿਨ ਹੋ ਗਏ ਬਾਈ ਸੂਈ ਨੂੰ।
ਠੀਕ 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 ਠੀਕ। ਚੰਗੀ ਆਉ, ਖਾਣ ਥੁਣ ਬਹੁਤ ਚੰਗਾ, ਚਵਾਈ ਚੂਈ ਬਾਈ ਕਹਿੰਦਾ ਚੰਗੀ ਹੈਗੀ। ਮੁੱਲ ਕੀ ਆ ਬਾਈ ਇਹਦਾ?
ਉਹਦਾ ਮੁੱਲ ਪੈਂਹਠ ਹਜ਼ਾਰ ਹੀ ਡਾਕਟਰ ਸਾਹਿਬ ਜੀ ਨੂੰ ਬਸ।
ਮਾਨ ਤਾਨ ਹੋ ਜੂ ਬਾਈ?
ਹਾਂ ਮਾਨ ਤਾਂ ਜ਼ਰੂਰ ਕਰਾਂਗੇ।
ਪੈਂਹਠ ਹਜ਼ਾਰ ਰੁਪਇਆ ਜਮਾ ਜਾਇਜ਼ ਮੁੱਲ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨ ਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬਾਈ।
ਚਵਾਈ ਹੋਈ ਵੀ ਆ ਹੁਣ ਇਹਦੀ ਬਾਈ,
ਹਾਂ, ਚਵਾਈ ਇਹਦੀ ਹੋਈ ਵੀ ਆ, ਉਸ ਹਿਸਾਬ ਨਾਲ ਅਗਲਾ ਵੀਰ ਕਰ ਲਿਓ।
ਜਮਾ ਠੰਡੀ ਸੀਲਾ, ਕੋਈ ਮਰਜ਼ੀ ਚੋਈ ਚਵਾ ਕੇ ਤੋਰ।
ਠੀਕ। ਨਗ ਭਰਾ ਕੋਲੇ ਚਾਰ ਸੀ, ਚਾਰ ਹੀ ਦਿਖਾਤੇ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।